Sarbjit sangrurvi ਦੀ ਕਵਿਤਾ। ਕੀ ਹੋਇਆ ਜੇ ਤੈਨੂੰ, ਕੀ ਹੋਇਆ ਜੇ ਤੈਨੂੰ, ਤੇਰੇ ਆਪਣੇ ਹੀ ਕੁੱਟਣਗੇ, ਤੇਰੇ ਆਪਣੇ ਹੀ ਕੁੱਟਣਗੇ। ਨਹੀਂ ਸੁੱਟਣਾ ਉਹਨਾਂ ਧੁੱਪੇ ਤੈਨੂੰ, ਨਹੀਂ ਸੁੱਟਣਾ ਉਹਨਾਂ ਧੁੱਪੇ ਤੈਨੂੰ, ਛਾਵੇਂ ਸੁੱਟਣਗੇ, ਛਾਵੇਂ ਸੁੱਟਣਗੇ, ਛਾਵੇਂ ਸੁੱਟਣਗੇ। ਕੌਣ ਕਰੇ ਪਸੰਦ ਫਸਲਾਂ ਵਿੱਚ ਨਦੀਨਾਂ ਨੂੰ, ਕੌਣ ਕਰੇ ਪਸੰਦ ਫਸਲਾਂ ਵਿੱਚ ਨਦੀਨਾਂ ਨੂੰ, ਪਾਉਣੀ ਉਹਨਾਂ ਦਵਾਈ ਜਾਂ ਹੱਥੀਂ ਪੁੱਟਣਗੇ, ਪਾਉਣੀ ਉਹਨਾਂ ਦਵਾਈ ਜਾਂ ਹੱਥੀਂ ਪੁੱਟਣਗੇ। ਕੀ ਹੋਇਆ ਜੇ ਤੇਰੇ ਆਪਣੇ ਸਾਥ ਨਾ ਦਿੰਦੇ ਨੇ, ਕੀ ਹੋਇਆ ਜੇ ਤੇਰੇ ਆਪਣੇ ਸਾਥ ਨਾ ਦਿੰਦੇ ਨੇ, ਗੁੱਡੀ ਚੜ੍ਹੀ ਜਦ ਅਸਮਾਨਾਂ ਤੇ, ਉਹ ਵੀ ਬੁੱਲੇ ਲੁੱਟਣਗੇ, ਉਹ ਵੀ ਬੁੱਲੇ ਲੁੱਟਣਗੇ। ਆਪਣੇ ਰਾਹ ਤੇ ਚੱਲਦਾ ਰਹਿ ਤੂੰ ਸੰਗਰੂਰਵੀ, ਆਪਣੇ ਰਾਹ ਤੇ ਚੱਲਦਾ ਰਹਿ ਤੂੰ ਸੰਗਰੂਰਵੀ, ਇੱਥੇ ਤਾਂ ਲੋਕੀ ਕਈ ਵਾਂਗ ਕੁੱਤਿਆਂ ਭੌਂਕਣਗੇ।